ਆਉਣ ਵਾਲਾ ਜਿਹੜਾ ਚੋਣਾਂ ਦਾ ਦੌਰ ਹੈ, ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਝੰਡਾ ਜਿਹੜਾ, ਜਾਖੜ ਸਾਹਿਬ ਤੁਹਾਡੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਲੰਧਰ ਹੈ ਇੱਕ ਜਿਹੜਾ ਨਵਾਂ ਇਤਿਹਾਸ ਲਿਖਣ ਜਾ ਰਿਹਾ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਝੰਡਾ ਉਹ ਜਲੰਧਰ ਦੇ ਵਿੱਚ ਬੁਲੰਦ ਹੋਏਗਾ।
ਮਹਾਕਰਪਟ ਪਾਰਟੀ ਦੇ ਸੁਪਰੀਮੋ ਦੀ ਰਿਹਾਈ ਵਾਸਤੇ ਕਾਂਗਰਸ ਹਾਈ ਕਮਾਂਡ ਜੁੜ ਗਈ। ਮੇਰੇ ਖਿਆਲ ਕੋਈ ਬੰਦਾ ਕਾਂਗਰਸ ਪਾਰਟੀ ਦਾ ਭਗਵੰਤ ਮਾਨ ਜੀ ਨੇ ਛੱਡਿਆ ਨਹੀਂ ਜਿਹਨੂੰ ਅੰਦਰ ਨਹੀਂ ਕੀਤਾ, ਜੇਲ੍ਹ 'ਚ ਹੈ, ਜਿਹਦੇ ਉੱਤੇ ਉਹਨਾਂ ਦੇ ਪੂਰੇ ਟੱਬਰ ਦੇ ਉੱਤੇ ਇਲਜ਼ਾਮ ਨਾ ਲਾਏ ਹੋਣ ਚੋਰੀ ਦੇ, ਸਮਗਲਿੰਗ ਦੇ। ਬੱਕਰੀਆਂ ਨਾਲ ਨਹੀਂ ਸ਼ੇਰ ਲੜਾਏ ਜਾਂਦੇ, ਸਪਿਰਿਟ ਨਾਲ ਲੜਾਏ ਜਾਂਦੇ ਆ। ਜਿਹੜੇ ਲੋਕ ਆਪਣੇ ਲੀਡਰਾਂ ਨੂੰ ਬੱਕਰੀ ਕਹਿੰਦੇ ਆ, ਉਹ ਲੀਡਰਾਂ ਨੂੰ ਅੱਜ ਇੱਥੇ ਮੋਹਰ ਲੱਗੀ ਹੈ। ਜੇ ਕਿਸੇ ਨੂੰ ਕੋਈ ਕਿੰਤੂ ਪਰੰਤੂ ਸੀਗੀ ਵੀ ਅੱਜ ਭਗਵੰਤ ਮਾਨ ਜੀ ਤੇ ਇਹ ਜਿਹੜੇ ਚੁੰਝ ਜੋੜੀ ਬੈਠੇ ਹੈ ਕਿ ਰਾਹੁਲ ਗਾਂਧੀ ਜੀ।
ਦੇਸ਼ ਭਰ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸਤ ਸਰਗਰਮ ਹੈ ਤੇ ਦਲ ਬਦਲੀਆਂ ਦਾ ਦੌਰ ਵੀ ਲਗਾਤਾਰ ਜਾਰੀ ਹੈ। ਕਈ ਵੱਡੇ ਲੀਡਰ ਆਪਣੀਆਂ ਪਾਰਟੀਆਂ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਇਸੇ ਦਰਮਿਆਨ ਗੱਲ ਕਰਦੇ ਹਾਂ ਪਿਛਲੇ ਦਿਨੀ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਐਮਪੀ ਸੁਸ਼ੀਲ ਕੁਮਾਰ ਰਿੰਕੂ ਤੇ ਐਮਐਲਏ ਸ਼ੀਤਲ ਅੰਗੁਰਾਲ ਦੀ, ਜੋ ਕਿ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸਨ ਤੇ ਇਹਨਾਂ ਦੇ ਭਾਜਪਾ ਦੇ ਵਿੱਚ ਜਾਣ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਹਲਚਲ ਹੋਈ ਸੀ। ਤੇ ਇਹਨਾਂ ਵੱਡੇ ਲੀਡਰਾਂ ਦੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਹੁਣ ਸੁਸ਼ੀਲ ਕੁਮਾਰ ਰਿੰਕੂ ਦੀ ਅਗਵਾਈ ਦੇ ਵਿੱਚ ਜਲੰਧਰ ਤੋਂ ਵੀਹ ਦੇ ਕਰੀਬ ਕੌਂਸਲਰ ਤੇ ਹੋਰ ਵਰਕਰ ਆਪਣੀਆਂ ਪਾਰਟੀਆਂ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ। ਦੱਸ ਦਈਏ ਕਿ ਇਸ ਦੌਰਾਨ ਕਈ ਲੀਡਰ ਦੱਸੇ ਜਾ ਰਹੇ ਨੇ ਜਿਨ੍ਹਾਂ ਨੇ ਭਾਜਪਾ ਦੇ ਵਿੱਚ ਸ਼ਮੂਲੀਅਤ ਕੀਤੀ ਹੈ।
ਸਾਰਿਆਂ ਨੇ ਇਹ ਮਨ ਬਣਾਇਆ ਕਿ ਦੇਸ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵਿਕਾਸ ਦੀ ਲਹਿਰ ਚਲਾ ਰਹੇ ਆ, ਔਰ ਉਹੀ ਵਿਕਾਸ ਦੀ ਲਹਿਰ ਹੈ ਜਿਹੜੀ ਪੰਜਾਬ ਦੇ ਵਿੱਚ ਜਲੰਧਰ ਦੇ ਵਿੱਚ ਵੀ ਚੱਲੇ। ਸਾਡਾ ਜਲੰਧਰ ਹੈ ਜਿਹੜਾ ਦੇਸ਼ ਦੇ ਦੂਸਰੇ ਸੂਬਿਆਂ ਦੀ ਤਰ੍ਹਾਂ ਤਰੱਕੀ ਕਰੇ, ਇਸ ਸੋਚ ਦੇ ਨਾਲ ਅੱਜ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੇ ਆ। ਮੈਂ ਉਹਨਾਂ ਸਾਰੇ ਪਰਿਵਾਰਾਂ ਦਾ, ਕੌਂਸਲਰ ਸਾਹਿਬਾਨ, ਸੀਨੀਅਰ ਲੀਡਰਸ਼ਿਪ ਔਰ ਸਾਰੇ ਜਿੰਨੇ ਵੀ ਸਾਥੀ ਅੱਜ ਸ਼ਾਮਲ ਹੋਏ ਆ, ਸ਼ੀਤਲ ਅੰਗੁਰਾਲ ਜੀ ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਮੈਂ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ, ਸਵਾਗਤ ਕਰਦਾ। ਔਰ ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਇਕੱਠੇ ਹੋ ਕੇ ਆਉਣ ਵਾਲਾ ਜਿਹੜਾ ਚੋਣਾਂ ਦਾ ਦੌਰ ਹੈ, ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਝੰਡਾ ਜਿਹੜਾ, ਜਾਖੜ ਸਾਹਿਬ ਤੁਹਾਡੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਲੰਧਰ ਹੈ ਇੱਕ ਜਿਹੜਾ ਨਵਾਂ ਇਤਿਹਾਸ ਲਿਖਣ ਜਾ ਰਿਹਾ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਝੰਡਾ ਉਹ ਜਲੰਧਰ ਦੇ ਵਿੱਚ ਬੁਲੰਦ ਹੋਏਗਾ। ਬਹੁਤ ਬਹੁਤ ਧੰਨਵਾਦ।
ਤੇ ਦੂਜੇ ਪਾਸੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਇਹਨਾਂ ਦਾ ਪਾਰਟੀ ਦੇ ਵਿੱਚ ਸਵਾਗਤ ਕੀਤਾ ਗਿਆ ਤੇ ਬਣਦਾ ਮਾਣ ਸਨਮਾਨ ਦੇਣ ਦੀ ਗੱਲ ਆਖੀ ਗਈ ਹੈ।
ਅੱਜ ਦੇਸ਼ ਦੀ ਕੰਡੀਸ਼ਨ ਨੂੰ ਦੇਖਦੇ ਹੋਏ, ਦੇਸ਼ ਵਿਕਾਸ ਦੇ ਜਿਹੜੇ ਰਾਹ ਤੇ ਪਿਆ ਪ੍ਰਧਾਨ ਮੰਤਰੀ ਮੋਦੀ ਜੀ ਦੇ ਰਹਿਨੁਮਾਈ ਦੇ ਵਿੱਚ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਖਾਸ ਤੌਰ ਤੇ ਆਪਣਾ ਜਿਹੜਾ ਇਹਨਾਂ ਦਾ ਹਲਕਾ ਹੈ ਜਲੰਧਰ, ਉਹਦੇ ਵਿੱਚ ਜੋ ਜੋ ਵਾਅਦੇ ਇਸ ਝੂਠ ਤੇ ਮਹਾ ਕਰਪਟ ਪਾਰਟੀ ਨੇ ਜਿਹੜੇ ਕੀਤੇ ਸੀ, ਇਹਨਾਂ ਦੇ ਸੁਪਰੀਮੋ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨੇ ਕੀਤੇ ਸੀ, ਉਹ ਸਾਰੇ ਉਹਨਾਂ ਦੀ ਸੱਚਾਈ ਦੇਖ ਕੇ ਸੁਸ਼ੀਲ ਰਿੰਕੂ ਜੀ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਾਡੇ ਨਾਲ ਜੁੜੇ ਹੈ। ਇਹਨਾਂ ਦਾ ਇੱਕ ਵਾਰ ਫਿਰ ਤੋਂ ਮੈਂ ਸਵਾਗਤ ਕਰਦਾ। ਇਹਨਾਂ ਦੇ ਨਾਲ ਹੀ ਸੁਸ਼ੀਲ ਅੰਗੁਰਾਲ ਜੀ ਬੀਜੇਪੀ ਜੁਆਇਨ ਕੀਤੀ ਹੈ, ਮੈਂ ਅੰਗੁਰਾਲ ਜੀ ਦਾ ਵੀ ਬਹੁਤ ਬਹੁਤ ਸਵਾਗਤ ਕਰਦਾ। ਤੇ ਕਾਂਗਰਸ ਪਾਰਟੀ ਲੀਡਰਸ਼ਿਪ ਦਾ ਮੈਂ ਦੇਖਦਾ ਵੀ ਇਹਨਾਂ ਦਾ ਜਿਹੜਾ ਅਸਲ ਚਿਹਰਾ ਹੈ, ਉਹਨਾਂ ਦੇ ਵਿੱਚ ਕਿਹਦਾ ਕਸੂਰ ਹੈ, ਕਿਉਂਕਿ ਤੁਸੀਂ ਦੇਖੋਗੇ ਜਿਨ੍ਹਾਂ ਲੋਕਾਂ ਨੇ ਰਾਹੁਲ ਗਾਂਧੀ ਜੀ ਦੇ ਆਹ ਗੱਲ ਦਿਮਾਗ 'ਚ ਪਾਈ ਵੀ ਜੇ ਤੁਸੀਂ ਉੱਥੇ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਉਸ ਸਮਾਰੋਹ 'ਚ ਸ਼ਾਮਿਲ ਹੋ ਗਏ ਤਾਂ ਬੜਾ ਘੋਰ ਅਨਿਆਏ ਹੋ ਜਾਊਗਾ, ਉਹ ਸਾਰੇ ਜਿਹੜੇ ਉਹਨਾਂ ਦੇ ਸਮਰਥਕ ਸੀਗੇ A to Z ਕੋਈ ਨਹੀਂ ਬਚਿਆ ਹੋਣਾ ਸਾਹਿਬ, ਸਾਰੇ ਉੱਥੇ ਜਾ ਕੇ ਲੁਕਾ ਛਿਪੀ ਜਾ ਕੇ ਮੱਥਾ ਟੇਕ ਆਏ। ਬਾਅਦ 'ਚ ਕੋਈ ਉਦੋਂ ਜਾਇਆ, ਕੋਈ ਬਾਅਦ 'ਚ ਜਾਇਆ, ਕੋਈ ਪਹਿਲਾਂ ਚੁੱਭੀ ਮਾਰਿਆ ਉੱਥੇ, ਸਾਰੇ ਜਾ ਕੇ ਆਏ। ਰਹਿ ਕੌਣ ਗਿਆ? ਅੰਗੁਰਾਲ ਜੀ ਦੇਖੋ, ਇੱਕ ਬੰਦਾ ਰਹਿ ਗਿਆ, ਉਹ ਰਹਿ ਗਏ ਰਾਹੁਲ ਗਾਂਧੀ ਜੀ, ਬਾਕੀ ਸਾਰੇ ਜਾਏ। ਤੇ ਅੱਜ ਉਸੇ ਰਾਮਲੀਲਾ ਗਰਾਊਂਡ ਦੇ ਵਿੱਚ ਬੈਠ ਕੇ ਸਮਰਥਨ ਕਿਹਦਾ ਕਰ ਰਹੇ ਹੈ? ਆਹ ਜਿਹੜੀ ਅੱਜ ਰੈਲੀ ਹੋ ਰਹੀ ਹੈ, ਅੱਜ ਕਾਂਗਰਸ ਹਾਈ ਕਮਾਂਡ ਨੇ, ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨੇ, ਜਿਹੜੇ ਕਾਂਗਰਸ ਦੇ ਸੀਨੀਅਰ ਆਗੂ ਹੈਗੇ, ਇੱਕ ਤਾਂ ਨੈਸ਼ਨਲ ਲੈਵਲ ਦੇ ਪ੍ਰਭਾਰੀ ਹੈ ਕਿਸਾਨ ਸੰਘ ਦੇ, ਕਿਸਾਨ ਜਿਹੜੇ ਇਹਨਾਂ ਦਾ ਵਿੰਗ ਹੈ ਉਹਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ, ਉਹਨਾਂ ਦੇ ਉੱਤੇ ਜਿਹੜੇ ਇਲਜ਼ਾਮ ਲਾਏ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਦੋ ਤਿੰਨ ਮਹੀਨੇ ਜੇਲ੍ਹ ਦੀ ਦਾਲ ਖਵਾਈ, ਉਹਨਾਂ ਦੇ ਉੱਤੇ ਮੋਹਰ ਲਵਾਤੀ ਅੱਜ ਇੱਥੇ ਆ ਕੇ ਵੀ ਇੱਕ ਮਹਾਕਰਪਟ ਪਾਰਟੀ ਦੇ ਸੁਪਰੀਮੋ ਦੀ ਰਿਹਾਈ ਵਾਸਤੇ ਕਾਂਗਰਸ ਹਾਈ ਕਮਾਂਡ ਜੁੜ ਗਈ। ਇਹ ਉਹੀ ਹਾਈ ਕਮਾਂਡ ਹੈ ਜਿਹਨੇ ਆਪਣੇ ਫਾਰਮਰ ਵਿੰਗ ਦੇ ਨੈਸ਼ਨਲ ਇੰਚਾਰਜ ਜਿਹੜੇ ਹੈ ਸੁਖਪਾਲ ਸਿੰਘ ਖਹਿਰਾ ਵਾਸਤੇ ਇੱਕ ਹਾ ਦਾ ਨਾਰਾ ਨਹੀਂ ਮਾਰਿਆ। ਕਿ ਜਿਸ ਤਰ੍ਹਾਂ ਭਗਵੰਤ ਮਾਨ ਜੀ ਨੇ ਲਲਕਾਰਿਆ ਸੀ ਵੀ ਇਹ ਜਿਹੜੇ ਚੋਰ ਬੈਠੇ ਆ ਮੇਰੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਦੇ, ਅੱਜ ਉਹੀ ਭਗਵੰਤ ਮਾਨ ਜੀ ਜਿਹੜੇ ਜਿਨ੍ਹਾਂ ਨੇ ਪੰਜਾਬ ਅਸੈਂਬਲੀ 'ਚ ਖੜ ਕੇ ਕਿਹਾ ਸੀਗਾ ਵੀ ਜਾ ਕੇ ਕਹਿ ਦਿਓ ਤੁਹਾਡੇ ਰਾਹੁਲ ਗਾਂਧੀ ਨੂੰ ਆ ਤੋੜ ਲਵੇ ਆ ਜਿਹੜਾ ਸਮਝੌਤਾ, ਸਾਨੂੰ ਨਾ ਸਾਡੇ ਤੋਂ ਸੀਟਾਂ ਕਿਉਂ ਮੰਗੀ ਜਾਂਦੇ ਆ। ਅੱਜ ਉਹੀ ਰਾਹੁਲ ਗਾਂਧੀ ਜੀ ਹੈ। ਜਾਂ ਤਾਂ ਰਾਹੁਲ ਗਾਂਧੀ ਜੀ ਨੂੰ ਪਤਾ ਨਹੀਂ, ਜਾਂ ਕੋਈ ਦੱਸਦਾ ਨਹੀਂ, ਜਾਂ ਉਹਨਾਂ ਨੂੰ ਕੋਈ ਪਰਵਾਹ ਨਹੀਂ, ਪਰ ਲੋਕਾਂ ਨੂੰ ਪਰਵਾਹ ਹੈ। ਮੇਰੇ ਖਿਆਲ ਕੋਈ ਬੰਦਾ ਕਾਂਗਰਸ ਪਾਰਟੀ ਦਾ ਭਗਵੰਤ ਮਾਨ ਜੀ ਨੇ ਛੱਡਿਆ ਨਹੀਂ ਜਿਹਨੂੰ ਅੰਦਰ ਨਹੀਂ ਕੀਤਾ, ਜੇਲ੍ਹ 'ਚ ਹੈ, ਜਿਹਦੇ ਉੱਤੇ ਉਹਨਾਂ ਦੇ ਪੂਰੇ ਟੱਬਰ ਦੇ ਉੱਤੇ ਇਲਜ਼ਾਮ ਨਾ ਲਾਏ ਹੋਣ, ਚੋਰੀ ਦੇ, ਸਮਗਲਿੰਗ ਦੇ, ਹਰ ਕਿਸਮ ਦੀ ਕਰਪਸ਼ਨ ਦੇ ਇਲਜ਼ਾਮ ਲਾ ਕੇ ਕਈਆਂ ਨੂੰ ਜੇਲ੍ਹ ਦੀ ਦਾਲ ਖਵਾਈ ਹੈ। ਅੱਜ ਉਹੀ ਕਾਂਗਰਸ ਪਾਰਟੀ ਉੱਥੇ ਬੈਠੀ ਹੈ ਸਾਹਿਬ। ਇਹ ਪਾਰਟੀ ਜਿਹੜਾ ਆਪਣਾ ਘਰ ਨਹੀਂ ਸੰਭਾਲ ਸਕਦੀ, ਅੱਜ ਦੇਸ਼ ਦੇ ਉੱਤੇ ਪਹਿਰਾ ਦੇਣ ਦੀ ਗੱਲ ਕਰ ਰਹੇ। ਬੱਕਰੀਆਂ ਨਾਲ ਨਹੀਂ ਸ਼ੇਰ ਲੜਾਏ ਜਾਂਦੇ, ਸਪਿਰਿਟ ਨਾਲ ਲੜਾਏ ਜਾਂਦੇ ਆ। ਜਿਹੜੇ ਲੋਕ ਆਪਣੇ ਲੀਡਰਾਂ ਨੂੰ ਬੱਕਰੀ ਕਹਿੰਦੇ ਆ, ਉਹ ਲੀਡਰਾਂ ਨੂੰ ਅੱਜ ਇੱਥੇ ਮੋਹਰ ਲੱਗੀ ਹੈ। ਜੇ ਕਿਸੇ ਨੂੰ ਕੋਈ ਕਿੰਤੂ ਪਰੰਤੂ ਸੀਗੀ ਵੀ ਅੱਜ ਭਗਵੰਤ ਮਾਨ ਜੀ ਤੇ ਇਹ ਜਿਹੜੇ ਚੁੰਝ ਜੋੜੀ ਬੈਠੇ ਹੈ ਕਿ ਰਾਹੁਲ ਗਾਂਧੀ ਜੀ ਅੱਜ ਬਿਲਕੁਲ ਸਰਟੀਫਾਈਡ ਇੱਕ ਮਸਲਾ ਸਾਹਮਣੇ ਆ ਗਿਆ। ਇਸੇ ਦੇ ਨਾਲ ਹੀ ਮੈਂ ਜ਼ਿਆਦਾ ਸਮਾਂ ਨਾ ਲੈਂਦਾ, ਬਹੁਤ ਬਹੁਤ ਆਏ ਹੋਏ ਸਾਥੀਆਂ ਦਾ ਇੱਕ ਵਾਰ ਫਿਰ ਤੋਂ ਜੀ ਆਇਆਂ ਆਖਦਾ ਬੀਜੇਪੀ ਦੇ ਅੰਦਰ।